ਆਤਾ ਅਨੁਤਮ ਖਬਰਾਂ ਸੁਣਾਉਣੇ ਆ ਬਣੇ ਰਹੋ ਇਸ ਚੈਨਲ ਦੇ ਨਾਲ ਇਹੜਾ ਪਾਰਟੀ ਨਾਲ ਨਮੈਂਦਾ ਕੀ ਕਹਿੰਦਾ ਤੇ ਕਿਹੜਾ ਕੀ ਕਹਿੰਦਾ ਤੇ ਇਹਦੇ ਸਬੰਧ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜਿਹੜੀਆਂ ਕਿ ਪੰਜ ਵੱਡੀਆਂ ਖਬਰਾਂ ਨੇ ਪੰਜ ਵੱਡੀਆਂ ਖਬਰਾਂ ਤੁਹਾਨੂੰ ਸੁਣਾਉਣੇ ਆ ਤੇ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ ਜਿਹੜੇ ਪੈਦਾ ਹੋ ਰਹੇ ਆ ਉਹ ਤੋਂ ਤੁਸੀਂ ਸਾਰੇ ਜਾਣੇ ਭਲੀ-ਪਾਤ ਜਾਣੂ ਆ ਉਹਨਾਂ ਦੇ ਉੱਤੇ ਵੀ ਆਪਾਂ ਗੱਲਬਾਤ ਕਰਾਂਗੇ ਪਹਿਲਾ ਖਬਰਾਂ ਬਾਰੇ ਲੈ ਚੱਲਦੇ ਆਪਾਂ ਭੰਤਵਾਨ ਦਾ ਬਿਆਨ ਆਇਆ ਪੰਜਾਬ ਦੇ ਮੁੱਖ ਮੰਤਰੀ ਦਾ ਕਿ ਜਿਹੜਾ ਪਰਵਾਸੀ ਮਜ਼ਦੂਰ ਵੱਲੋਂ ਹੁਸ਼ਿਆਰਪੁਰ ਦੇ ਜਿਹੜਾ ਇੱਕ ਪਿੰਡ ਦੇ ਵਿੱਚ ਇੱਕ 5 ਸਾਲ ਬੱਚੇ ਨੂੰ ਜਿਹੜਾ ਉਹ ਤੁਹਾਨੂੰ ਪਤਾ ਕਿ ਜਿਹੜਾ ਇੱਕ ਮਜ਼ਦੂਰ ਨੇ ਜਿਹੜਾ ਪਰਵਾਸੀ ਮਜ਼ਦੂਰ ਆ ਜਿਹੜਾ ਉਹਨੇ ਕੰਮੇ ਉਹਨੂੰ ਮੌਤ ਦੇ ਘਾਟੋਂ ਦਾ ਉਤਾਰਿਆ ਤੇ ਅੱਜ ਪੰਜਾਬ ਦੇ ਸੀਐਮ ਦਾ ਬਿਆਨ ਆਇਆ ਕਿ ਪਰਵਾਸੀਆਂ ਖਿਲਾਫ ਪਿੰਡਾਂ ਦੇ ਵਿੱਚ ਜਿਹੜੇ ਮਤੇ ਪਾਏ ਗਏ ਆ ਤੇ ਉਹ ਤੋਂ ਸੀਐਮ ਮਾਨ ਭਗਵਾਨ ਤੁਮਰ ਜਿਹੜੇ ਕਿ ਨਾਰਾਜ਼ ਨੇ ਭਵਤਮਾਨ ਕੀ ਬੋਲਦੇ ਆ ਕਿ ਕਹਿੰਦਾ ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ ਤੇ ਸਾਡੇ ਲੋਕ ਦੂਜੇ ਸੂਬਿਆਂ 'ਚ ਵੀ ਕੰਮ ਕਰਦੇ ਆ ਕਹਿੰਦਾ ਇਹ ਭਗਵੰਤ ਮਾਨ ਦਾ ਬਿਆਨ ਆ ਹੁਣ ਮੈਂ ਤੁਹਾਨੂੰ ਇਹਤੇ ਇੱਕ ਟਿੱਪਣੀ ਕਰਦਾ ਤੇ ਫਿਰ ਤੁਸੀਂ ਇਸ ਵੀਡੀਓ ਨੂੰ ਜਰੂਰ ਸ਼ੇਅਰ ਜਰੂਰ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਭਗਵੰਤ ਮਾਨ ਦੀ ਉੱਥੇ ਗੱਲ ਫਿਰ ਹੁੰਦੀ ਆ ਜਦੋਂ ਪੰਜਾਬ ਦੇ ਮੁੰਡਿਆਂ ਨੂੰ ਮਾਰਨਾ ਉਹਦਾ ਝੂਠੇ ਪੁਲਿਸ ਮੁਕਾਬਲੇ ਉਹਦਾ ਫੇਕ ਐਨਕਾਊਂਟਰ ਆ ਅੱਜ ਯੂਪੀ ਦੇ ਵਿੱਚ ਤਿੰਨ ਨੌਜਵਾਲ ਲਾ ਕੇ ਮਾਰ ਦਿੱਤੇ ਫੇਕ ਐਨਕਾਊਂਟਰ ਦੇ ਵਿੱਚ ਕਰ ਦਿੱਤੇ ਆਜਾ ਸਰਪ੍ਰਿੰਦ ਸਿੰਘ ਸਿੰਘਾ ਦੋਦਵਾਲ ਦਾ ਨੌਜਵਾਨ ਦਾ ਝੂਠਾ ਪੁਲਿਸ ਮੁਕਾਬਲਾ ਬਣਾ ਦਿੱਤਾ ਉਹਨੇ ਇੱਕ ਬੱਚਾ ਚੱਕਿਆ ਸਹੀ ਸਲਾਹ ਤੋਂ ਉਹਨਾਂ ਦੇ ਘਰੇ ਪਹੁੰਚ ਗਿਆ ਤੇ ਜਿਹੜਾ ਉਹ ਜੁਪੀ ਜਾ ਕੇ ਮਾਰੇ ਆ ਗਰਤਾਸਪੁਰ ਦੇ ਜਿਹੜੇ ਨਾਰਲੇ ਪਿੰਡਾਂ ਦੇ ਵਿੱਚ ਨੌਜਵਾਨ ਤੇ ਤੀਸਰਾ ਜਿਹੜਾ ਚੌਥਾ ਪੰਜਵਾਂ ਨੌਜਵਾਨ ਜਿਹੜਾ ਬਠਿੰਡੇ ਦੇ ਗੋਨੇ ਵਾਲੇ ਮੰਡੀ ਦਾ ਮਾਸਟਰ ਟੀਚਰ ਸੀ ਜਿਹੜਾ ਢਾਡੀ ਸਰਕਾਰ ਦੇ ਹੁੰਦੇ ਢਾਡੀ ਪੁਲਿਸ ਨੇ ਜਿਹੜਾ ਸੀਐਸਟਾ 2 ਦੇ ਵਿੱਚ ਬਠਿੰਡਾ ਦੇ ਵਿੱਚ ਉਹਨੂੰ ਕਰੰਟ ਲਾ ਲਾ ਕੇ ਤੜਫਾ ਤੜਬਾ ਕੇ ਮਾਰ ਦਿੱਤਾ ਉਹ ਪੰਜਾਬੀ ਸੀ ਇਹ ਸਾਰੇ ਪੰਜਾਬੀ ਸੀ ਸਾਰੇ ਸਿੱਖ ਸੀ ਤੇ ਉਹ ਤੁਹਾਨੂੰ ਅਤਵਾਦੀ ਲੱਗਦੇ ਆ ਉਹ ਤੁਹਾਨੂੰ ਨਸੇ ਸਦਾਗਰ ਲੱਗਦੇ ਆ ਆ ਜਿਹੜੇ ਬਾਹਰੋਂ ਆਉਂਦੇ ਆ ਭਈਏ ਇਹ ਤੁਹਾਨੂੰ ਕਿਉਂ ਚੰਗੇ ਲੱਗਦੇ ਆ ਕੀ ਇਹਦਾ ਕਾਰਨ ਆ ਕੀ ਤੁਸੀਂ ਪੰਜਾਬ ਨੂੰ ਅਜਾੜਨਾ ਚਾਹੁੰਦੇ ਹੋ ਤੁਸੀਂ ਕਹਿੰਦੇ ਹੋ ਕਿ ਪੰਜਾਬ ਦੇ ਲੋਕ ਇੱਥੋਂ ਪੰਜਾਬ ਛੱਡ ਕੇ ਬਾਹਰਲੇ ਦੇਸਾਂ ਦੇ ਵਿੱਚ ਚਲੇ ਜਾਣ ਇਹ ਪਾਲਦੇ ਹੋ ਕਿ ਸਾਡੀ ਕੁਰਸੀ ਅਸੀਂ ਇਹਨਾਂ ਭਈਆਂ ਦੇ ਉੱਤੇ ਅਸੀਂ ਰਾਜ ਕਰੀਏ ਇਹ ਦੇਖ ਲਿਓ ਕਿ ਅੱਜ ਪੰਜਾਬੀਆਂ ਉੱਤੇ ਰਾਜ ਕਰ ਲਾ ਤੁਹਾਨੂੰ ਸੌਖਾ ਲੱਗਦਾ ਪਰ ਜਿੱਦੇ ਇਹਨਾਂ ਦੇ ਬਾਗਨੌਰ ਹੱਥ ਦੇ ਵਿੱਚ ਆ ਗਈ ਕੋਈ ਐਮਪੀ ਬਣ ਗਿਆ ਐਮਐਲਏ ਬਣ ਗਿਆ ਤੇ ਤੁਹਾਨੂੰ ਬੰਬੂ ਤਾਰੇ ਦਿਖਾ ਦੂਗਾ ਪੰਜਾਬੀ ਦੇ ਵਿੱਚ ਇੱਕ ਕਹਾਵਤ ਹੁੰਦੀ ਹੈ ਕਿ ਇਹ ਜਿਹੜਾ بڑے ਨਤੀਜੇ ਨਿਕਲਣਗੇ ਤੁਹਾਨੂੰ ਅਗਲੀ ਵਾਰ ਖਬਰ ਸੁਣਾਉਣੇ ਆ ਸਖਪਾਲ ਸਿੰਘ ਖੇਰੇ ਦਾ ਇਸ ਉੱਤੇ ਕੀ ਬਿਆਨ ਆ ਸਖਪਾਲ ਸਿੰਘ ਕਹੇ ਖੇਰੇ ਦਾ ਜਿਹੜਾ ਬਿਆਨ ਵੱਡਾ ਬਿਆਨ ਇਹ ਆ ਕਿੜਾ ਬਿਨਾਂ ਕਿਸੇ ਰੋਕ ਟੋਕ ਤੋਂ ਪੰਜਾਬ ਦੇ ਵਿੱਚ ਕੋਨੇ ਕੋਨੇ ਤੇ ਕਹਿੰਦਾ ਪ੍ਰਵਾਸੀ ਆ ਕੇ ਜਿਹੜਾ ਬੱਜ ਚੁੱਕੇ ਆ ਬੱਸ ਚੁੱਕੇ ਨੇ ਕਹਿੰਦਾ ਕਿਉਂ ਨਹੀਂ ਹਿਮਾਚਲ ਗਜਰਾਤ ਉਤਰਾਖੰਡ ਬਾਗ ਕਹਿੰਦਾ ਪੰਜਾਬ ਚ ਬਣਾ ਰਹੇ ਕਾਨੂੰਨ ਜੇ ਕਾਨੂੰਨ ਨਾ ਬਣਾਇਆ ਗਿਆ ਤਾਂ ਕਹਿੰਦਾ ਸਾਡੀਆਂ ਜਿਹੜੀਆਂ ਪੱਗਾਂ ਨੇ ਇਹ ਨਾਦਰ ਨਹੀਂ ਹੋਣਗੀਆਂ ਇਹ ਬਿਲਕੁਲ ਸੱਚ ਤੇ ਸਹੀ ਆ ਬੇਸ਼ੱਕ ਅੱਜ ਵੈਸੇ ਸਖਬਾਲ ਸਿੰਘ ਖੇੜਾ ਜੋ ਮੁੱਦੇ ਚੁੱਕਦਾ ਉਹ ਸਹੀ ਚੁੱਕਦਾ ਕਿਉਂਕਿ ਆਪਾਂ ਕਿਸੇ ਧਿਰ ਦਾ ਆਪਾਂ ਇੱਥੇ ਉਹ ਨਹੀਂ ਕਰਨਾ ਕਿ ਫਲਾਨਾ ਚੰਗਾ ਭਾਈ ਅਸੀਂ ਉਹਨੂੰ ਜੇ ਮਾੜੇ ਕੰਮ ਕਰਦਾ ਉਹਨੂੰ ਚੰਗਾ ਕਹਿ ਦਈਏ ਜਿਹੜਾ ਚੰਗਾ ਕਰੂ ਉਹਨੂੰ ਚੰਗਾ ਕਹਾਗੇ ਜਿਹੜਾ ਮਾੜਾ ਕਰੂ ਉਹਨੂੰ ਮਾੜਾ ਕਹਾਗੇ ਹਉ ਸਖਬਾਲ ਸਿੰਘ ਖਰੇ ਦਾ ਇਹ ਵੱਡਾ ਬਿਆਨ ਆਇਆ ਕਿ ਸਾਡੇ ਪੱਗਾਂ ਨਹੀਂ ਰਹਿਣੀਆਂ ਸਾਡੀਆਂ ਚੁੰਨੀਆਂ ਵੀ ਨਹੀਂ ਰਹਿਣੀਆਂ ਸਾਡੀਆਂ ਮਾਵਾ ਭੈਣਾਂ ਦੀਆਂ ਪੱਗਾਂ ਤੇ ਕਿੱਥੋਂ ਰਹਿਣਗੀਆਂ ਅੱਜ ਇੱਕ ਆ ਜਲੰਧਰ ਦੇ ਵਿੱਚ ਪ੍ਰਵਾਸੀ ਫੜਿਆ ਜਿਹੜਾ ਕਿ ਇੱਕ ਨਮਾਲਕ ਲੜਕੀ ਨੂੰ ਜਿਹੜਾ ਧੱਕੇ ਨਾਲ ਨਾਲ ਲੈ ਗਿਆ ਸੀ ਉਹਦੇ ਉੱਤੇ ਵੀ ਆਪਾਂ ਗੱਲਬਾਤ ਕਰਦਾਂਗੇ ਵੀਡੀਓ ਦੇ ਨਾਲ ਬਨੇ ਰਹੋ ਆਹ ਲਿਖਾ ਕਵਰ ਵੱਲ ਲੈ ਕੇ ਜਾਂਦੇ ਆ ਤੇ ਇੱਕ ਜਿਹੜਾ ਕਿ ਸਭ ਤੋਂ ਵੱਡੀ ਹੋਰ ਖਬਰ ਨਿਕਲ ਕੇ ਆ ਰਹੀ ਆ ਉਹ ਖਬਰ ਜੁੜੀ ਆ ਸਿੱਖਾਂ ਦੇ ਸਤਾਨ ਸ੍ਰੀ ਪਾਕਿਸਤਾਨ ਦੇ ਮਿੱਤਿਆ ਸ੍ਰੀ ਨਨਕਾਣਾ ਸਾਹਿਬ ਗੁਰਦੁਆਰਾ ਪੰਜਾ ਸਾਹਿਬ ਵਿਖੇ ਜੋ ਸੰਗਤ ਜਾਂਦੀ ਆ ਗੁਰਪੁਰਬ ਮੌਕੇ ਜਿਹੜਾ ਭਾਰਤ ਸਰਕਾਰ ਵੱਲੋਂ ਜਿਹੜਾ ਰੋਕ ਲਗਾ ਦਿੱਤੀ ਆ ਤੇ ਜਿਹੜਾ ਕਿ ਇਸ ਦੇ ਉੱਤੇ ਜਿਹੜਾ ਇੱਕ ਵੱਡਾ ਬਿਆਨ ਆਇਆ ਸ੍ਰੀ ਕਾਤਾਸ ਸਾਬ ਦੇ ਜਥੇਦਾਰ ਗਿਆਨੀ ਕਲਦੇਵ ਸਿੰਘ ਗੜਗੱਜ ਦਾ ਉਹਨਾਂ ਨੇ ਕਿਹਾ ਕਿ ਭਾਰਤ ਦੇ ਵਿੱਚ ਪਾਕਿਸਤਾਨ ਦਾ ਮੈਚ ਹੋ ਸਕਦਾ ਤੇ ਫਿਰ ਜਿਹੜਾ ਸਿੱਖਾਂ ਨੂੰ ਇਜਾਜ਼ਤ ਕਿਉਂ ਨਹੀਂ ਦਿੱਤੀ ਜਾ ਰਹੀ ਇਹ ਵੱਡਾ ਸਵਾਲ ਆ ਮੈਚ ਤਾਂ ਆਨ ਨੂੰ ਜ਼ਰੂਰੀ ਹੋ ਗਿਆ ਸਿੱਖਾਂ ਨੂੰ ਪਵੰਦੀਆਂ ਹਰ ਗੱਲ ਤੇ ਉੱਤੇ ਸਿੱਖਾਂ ਉੱਤੇ ਜਿਹੜਾ ਇਹ ਦੋਸ਼ ਮੜਿਆ ਜਾ ਰਿਹਾ ਇਹ ਸਾਨੂੰ ਇਹ ਉਹੀ ਗੱਲ ਆ ਨਾ ਉੱਥੇ ਆ ਗਈ ਗੱਲ ਆ ਆ ਸਿੱਖਾਂ ਨੂੰ ਕੁਤਲਿਆ ਜਾ ਰਿਹਾ ਦੱਬਿਆ ਜਾ ਰਿਹਾ ਦੇਖੋ ਸਿੱਖਾਂ ਨੂੰ ਪਰ ਸਿੱਖ ਪਤਾ ਨਹੀਂ ਕਦੋਂ ਇਹ ਨੀਂਦ ਚ ਉੱਠਣਗੇ ਮੈਨੂੰ ਤਾਂ ਨਹੀਂ ਲੱਗਦਾ ਕਿ ਉੱਠ ਖੜਨਗੇ ਇਹ ਨੀਂਦ ਦੇ ਵਿੱਚੋਂ ਜੋ ਅੱਜ ਹਾਲਾਤ ਜਿਹੜੇ ਪੰਜਾਬ ਦੇ ਹੋਏ ਪਏ ਨੇ ਤੇ ਦੂਸਰੀ ਵੱਡੀ ਖਬਰ ਜੁੜੀ ਆ ਕਿ ਪੰਜਾਬ ਦੇ ਵਿੱਚ ਲਗਾਤਾਰ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਕਦੇ ਸਾਡੇ ਬੱਚਿਆਂ ਨੂੰ ਛੋਟੇ-ਛੋਟੇ ਨੂੰ ਨੰਨਸਾਨਾ ਬਣਾ ਰਹੇ ਆ ਹੁਣ ਪ੍ਰਵਾਸੀ ਦੇ ਇੱਕ ਵੱਲੋਂ ਛੋਟੀ ਉਮਰ ਦੀ ਇੱਕ ਬੱਚੀ ਦੇ ਨਾਲ ਜਿਹੜਾ ਜਬਰਜਨਾਹ ਕਰਨ ਦੀ ਕੋਸ਼ਿਸ਼ ਕੀਤੀ ਆ ਸਕੂਲ ਜਾਂਦੀ ਸੀ ਬੱਚੀ ਤੇ ਉੱਥੇ ਉਹਨੂੰ ਜਦੋਂ ਜਿਹੜਾ ਚੁੱਕ ਕੇ ਲੈ ਗਿਆ ਇੱਕ ਪ੍ਰਵਾਸੀ ਭਈਆ ਆਪਣੀ ਦੁਕਾਨ ਦੇ ਵਿੱਚ ਲੈ ਗਿਆ ਇੱਕ ਘਟਨਾ ਜਿਹੜਾ ਵਾਪਰੀ ਹੈ ਜਲੰਧਰ ਦੇ ਔਰੋਪੀ ਪੁਲਿਸ ਨੇ ਗ੍ਰਿਫਤਾਰ ਬੇਸ਼ੱਕ ਕਰ ਲਿਆ ਜਲੰਧਰ ਦੇ ਵਿੱਚ ਇਹ ਘਟਨਾ ਵਾਪਰੀ ਆ ਹੁਣ ਤੁਸੀਂ ਇਹ ਦੇਖ ਲਓ ਜਿਹੜੇ ਬੱਚੇ ਗੁੰਮ ਹੋ ਰਹੇ ਨੇ ਜਿਹੜੇ ਬੱਚੇ ਰਜਾਨਾ ਗੁੰਮ ਹੋ ਰਹੇ ਆ ਜਿਹੜੇ ਰਜਾਨਾ ਚੱਕੇ ਜਾ ਰਹੇ ਆ ਉਹ ਭਈਆਂ ਦੇ ਕੰਮ ਨੇ ਸਾਰੇ ਉਹ ਉਹ ਜਿਹੜਾ ਕਿ ਸਰਕਾਰ ਸਾਡੀ ਅੱਖਾਂ ਮੀਂਹ ਕੇ ਸੁੱਤੀ ਪਈ ਆ ਅੰਨੀ ਬੋਲੀ ਸਰਕਾਰ ਹੋਈ ਪਈ ਆ ਉਹ ਭਈਏ ਜਿਹੜੇ ਬੱਚੇ ਨੂੰ ਸਾਡੇ ਅੱਜ ਵੀ ਦੋ ਬੱਤੇ ਚੁੱਕੇ ਗਏ ਉਹ ਵੀ ਤੁਹਾਨੂੰ ਦੱਸਦੇ ਆ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਪਟਿਆਲਾ ਤੋਂ ਦੋ ਬੱਤੇ ਜਿਹੜੇ ਛੋਟੀ ਉਮਰ ਦੇ ਇੱਕ ਦੀ ਉਮਰ 5 ਸਾਲਾ ਇੱਕ ਦੀ ਉਮਰ 3 ਸਾਲਾ ਜਿਹੜੇ ਅਜਾ ਲਾਪਤਾ ਹੋਏ ਆ ਚੋਰ ਜਿਹੜਾ ਉਤੋਂ ਚੁੱਕ ਕੇ ਲੈ ਗਿਆ ਜਿਹੜਾ ਇਹ ਵੀ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਇੱਕ ਕਦੋਂ ਤੱਕ ਸਹਿੰਦੇ ਰਹਾਂਗੇ ਅਸੀਂ ਸਾਡਾ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ ਕਿੱਥੇ ਸਰਕਾਰਾਂ ਸੁੱਤੀਆਂ ਪੰਜਾਣੇ ਦੰਡ ਦੇ ਹਾਰੇ ਵਾਕਏ ਹੋ ਰਹੇ ਆ ਬੱਚਿਆਂ ਨੂੰ ਜਿਹੜਾ ਚੁੱਕਿਆ ਜਾ ਰਿਹਾ ਬੱਚਿਆਂ ਦੇ ਨਾਲ ਬਦਫੈਲੀਆਂ ਕੀਤੀਆਂ ਜਾ ਰਹੀਆਂ ਆ ਪ੍ਰਵਾਸੀ ਮਜ਼ਦੂਰਾਂ ਵੱਲੋਂ ਕਿਉਂ ਨਹੀਂ ਉਹਨਾਂ ਦੇ ਉੱਪਰ ਸਖਤ ਐਕਸ਼ਨ ਲਿਆ ਜਾਂਦਾ ਕਿਉਂ ਨਹੀਂ ਉਹਨਾਂ ਨੂੰ ਡੰਡੇ ਮਾਰ ਕੇ ਇਥੋਂ ਕੱਢਿਆ ਜਾਂਦਾ ਤੇ ਪਰ ਇਹ ਬੋਟਲ ਲੈਂਡ ਦਾ ਇੱਕ ਸਟੰਟਾ ਇੱਕ ਪੰਜਾਬ ਨੂੰ ਉਲਝਾਉਣਾ ਤੇ ਤੀਸਰੀ ਜਿਹੜੀ ਇੱਕ ਹੋਰ ਵੱਡੀ ਖਬਰ ਜੁੜੀ ਆ ਇੱਕ ਵੱਡਾ ਇਥੇ ਲੱਖੇ ਸੁਧਾਨੇ ਨੇ ਇੱਕ ਗੱਲ ਸਹੀ ਕਹੀ ਆ ਜਿਸ ਤਰ੍ਹਾਂ ਮੈਂ ਪਹਿਲਾ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਹਕੀਕਤ ਦੱਸ ਕੇ ਹਟਿਆਂਗਾ ਲੱਖੇ ਸੁਧਾਨੇ ਦਾ ਬਿਆਨ ਆਇਆ ਉਹਨੇ ਕਿਹਾ ਕਿ ਪਟਿਆਲੇ ਦੇ ਵਿੱਚ ਸਿੱਖਾਂ ਨੂੰ ਮਾਰਿਆ ਜਾ ਰਿਹਾ ਪਟਿਆਲੇ ਦੇ ਵਿੱਚ ਇੱਕ ਐਨ ਆਰ ਆਈ ਜਿਹੜਾ ਮੁੰਡਾ ਹੁੰਦਾ ਜਸਪ੍ਰੀਤ ਸਿੰਘਾ ਉਹਨੇ ਚਾਹੇ ਬੱਚਾ ਅਗਵਾ ਕੀਤਾ ਕਹਿੰਦੇ ਉਹਨੂੰ ਉਹਦੀਆਂ ਪਿੱਠ ਦੇ ਵਿੱਚ ਗੋਲੀਆਂ ਮਾਰਿਆ ਗਿਆ ਉਹਦਾ ਫੇਕ ਐਨਕਾਊਂਟਰ ਕੀਤਾ ਗਿਆ ਤੇ ਇਹਨਾਂ ਦੇ ਭਈਆਂ ਦੇ ਕਿਉਂ ਨਹੀਂ ਹੁੰਦੇ ਰਿਕਾਊਂਟਰ ਇਹਨਾਂ ਨੂੰ ਕਿਉਂ ਨਹੀਂ ਮਾਰਿਆ ਜਾਂਦਾ ਇਹਨਾਂ ਦੇ ਲੱਪੜ ਤੱਕ ਤੱਕ ਨਹੀਂ ਮਾਰਿਆ ਇਹ ਲੱਖੇ ਸੁਧਾਨੇ ਦਾ ਜਿਹੜਾ ਅੱਜ ਦਾ ਬਿਆਨ ਅਜ ਤੋਂ ਪਹਿਲਾਂ ਮੈਂ ਤੁਹਾਨੂੰ ਵੀਡੀਓ ਜਿਹੜਾ ਸੁਣਾ ਕੇ ਵੀ ਹਟਿਆ ਤੁਹਾਨੂੰ ਉਹ ਹੀ ਹਕੀਕਤ ਦਾ ਦੱਸ ਕੇ ਹਟਿਆਂਗਾ ਸਾਨੂੰ ਜਿਹੜਾ ਕਿ ਇਹ ਸਾਡੇ ਜਿਹੜੇ ਜਿੰਨੇ ਤੁਹਾਨੂੰ ਮੈਂ ਖ਼ਬਰਾਂ ਸੁਣਾ ਰਿਹਾ ਕਿੰਨੇ ਮੁੱਦੇ ਨੇ ਇਹ ਪਾਕਿਸਤਾਨ ਜਿਹੜਾ ਸਾਨੂੰ ਜਾਣ ਤੋਂ ਰੋਕਿਆ ਜਾ ਰਿਹਾ ਗੁਰੂ ਘਰਾਂ ਤੋਂ ਸਾਨੂੰ ਜਾਣ ਤੋਂ ਰੋਕਿਆ ਜੋ ਰੋਕਿਆ ਜਾ ਰਿਹਾ ਮੈਚ ਹੋ ਸਕਦੇ ਆ ਭਾਰਤ ਪਾਕਿਸਤਾਨ ਦੇ ਮੈਚ ਤਾਂ ਹੋ ਸਕਦੇ ਆ ਪਰ ਸਾਨੂੰ ਸਿੱਖ ਨੂੰ ਗੁਰੂਆਂ ਦੇ ਦਰਸ਼ਨ ਸਾਡੇ ਦਦਾਰੇ ਉਹਨਾਂ ਤਖਤਾਂ ਦੇ ਤੇ ਜਿਹੜੇ ਪਾਕਿਸਤਾਨ ਕਿੰਨੀ ਰਹਿ ਗਏ ਸੀ ਵੰਡ ਸਮੇ ਉਹਨਾਂ ਦਾ ਜਿਹੜਾ ਕਿ ਵਾਗਾ ਜਿਹੜਾ ਬਾਰਡਰ ਸੇ ਉਹ ਫੇਰ ਬੰਦ ਕਰ ਦਿੱਤਾ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਤੇ ਹੁਣ ਵੀ ਕਹਿਣਾਗਾ ਕਿ ਸਿੱਖੋ ਤੁਸੀਂ ਭੁੱਲ ਜਾਵੋ ਤੇ ਤੁਹਾਡੀ ਕੋਈ ਸਰਕਾਰ ਆ ਤੁਸੀਂ ਭੁੱਲ ਜਾਓਗੇ ਤੁਹਾਡਾ ਕੋਈ ਇੱਥੇ ਬੰਦਾਗਾ ਤੁਹਾਡੇ ਨਾਲ ਬਿਤਕਰੇ ਕੀਤੇ ਜਾ ਰਹੇ ਆ ਤੁਹਾਡੇ ਨਾਲ ਦੋ ਨੰਬਰ ਦਾ ਜਿਹੜਾ سلوਕ ਕੀਤਾ ਜਾ ਰਹੇ ਆ ਪਰ ਤੁਹਾਡੇ ਅੱਖਾਂ ਉੱਤੇ ਪੱਟੀਆਂ ਬੰਨ੍ਹਿਆ ਹੋਈਆਂ ਨੇ ਤੁਹਾਡੇ ਕੰਨ ਬੋਲੇ ਆ ਕੀ ਕੀਤਾ ਜਾਵੇ ਕੁਝ ਜਾਗਦੇ ਜ਼ਮੀਰਾਂ ਵਾਲੇ ਲੋਕ ਨੇ ਉਹ ਆਵਾਜ਼ ਠਾਉਂਦੇ ਉਹਨਾਂ ਦੀ ਆਵਾਜ਼ ਜਿਹੜੀ ਪਹਿਲਾਂ ਹੀ ਬੰਦ ਕੀਤੀ ਜਾਂਦੀ ਆ ਜੇ ਇਥੇ ਭਾਈ ਦੀਪ ਸਿੱਧੂ ਆਉਂਦਾ ਤਾਂ ਕਿਸਾਨੀ ਮੰਗਾ ਵੇਲੇ ਸਮੇਂ ਦੀ ਗੱਲ ਕਰਦਾ ਤਾਂ ਦੀਪ ਸਿੱਧੂ ਨੇ ਇੱਕ ਸੰਘਰਸ਼ ਵਿਢਿਆ ਤੇ ਕਹਿੰਦੇ ਜੀ ਇਹ ਬੀਜੇਪੀ ਦਾ ਦਲਾਲਾ ਇਹ ਫਲਾਣੇ ਦਾ ਦਲਾਲਾ ਦੀ ਧੌਂਕ ਦਾ ਦਲਾਲਾ ਉਹੀ ਜੋਧਾ ਜਿਹੜਾ ਤੁਹਾਨੂੰ ਦਿੱਲੀ ਲੈ ਕੇ ਗਿਆ ਕਿਸਾਨਾਂ ਨੂੰ ਨਹੀਂ ਤਾਂ ਤੁਸੀਂ ਆ ਰਾਤ ਮੜ ਜਾਂਦਾ ਮੜ ਜਾਣਾ ਸੀ ਆ ਹੁਣ ਨਾ ਵਾਗੇ ਦਿੱਲੀ ਫੇਰਾ ਇਹ ਗੱਲਾਂ ਕੌੜੀਆਂ ਨੇ ਪਰ ਹਏ ਸੱਚਾ ਫਿਰ ਕਦੇ ਇਹ ਫੜਿਆ ਨਹੀਂ ਜਾਂਦਾ ਫਿਰ ਉਹ ਜੇਲ੍ਹ ਵੀ ਲਾਇਆਇਆ ਫਿਰ ਤੁਹਾਡੇ ਆਗੂਆਂ ਨੇ ਜਿਹੜਾ ਪਿੱਠ ਦੇ ਵਿੱਚ ਸੁਰਾ ਮਾਰਿਆ ਤੇ ਉਸ ਨੌਜਵਾਨ ਨੂੰ ਸਹੀਦ ਕਰਵਾ ਦਿੱਤਾ ਫਿਰ ਅੰਮਰਦਪਾਲ ਆਇਆ ਕਹਿੰਦੇ ਜੀ ਇਹ ਵੱਡਾ ਬਾਬਾ ਬਣੂਗਾ ਇਹ ਵੱਡਾ ਸੰਤ ਬਣੂਗਾ ਇਹ ਅਗਰਾਹਾ ਦਾ ਜਿਹੜਾ ਬਿਆਨ ਆਇਆ ਅਗਰਾਹਾ ਜੱਥੇਬੰਦੀ ਦਾ ਬਿਆਨ ਆਇਆ ਅਗਰਾਹਾ ਦਾ ਜਿਹੜਾ ਜਗENDER ਸਿੰਘ ਅਗਰਾਹਾ ਦਾ ਬਿਆਨ ਆਇਆ ਤੇ ਫਿਰ ਜਿੰਨਾ ਤੱਕ ਭਾਈ ਅੰਮਰਦਪਾਲ ਸ ਨੂੰ ਗੁਰਪਧਾਰ ਨਾ ਕੀਤਾ ਗਿਆ ਉਹਨੂੰ ਜੇਲ੍ਹ ਦੇ ਵਿੱਚ ਬੰਨੜਾ ਕੀਤਾ ਗਿਆ ਉਹਨਾਂ ਤੇਰਾ ਨਾ ਹੀ ਕਿਸਾਨ ਹਟੇ ਨਾ ਹੀ ਬਾਦਲ ਕਾ ਲਾਣਾ ਹਟਿਆ ਨਾ ਹੀ ਹਰ ਸਿਵਰਤ ਕੌਰ ਹਟਿਆ ਤੇ ਨਾ ਹੀ ਜਿਹੜਾ ਸੁਖਬੀਰ ਬਾਦਲ ਹਟਿਆ ਨਾ ਹੀ ਬਿਰਸਾ ਸਿੰਘ ਬਟਵਾ ਹਟਿਆ ਦਾਦਾਵਕੇ ਚਿੱਕਾ ਮਾਰਗੇਣਾ ਨੇ ਪੂਰੀਆਂ ਅੱਜ ਮਜੀਠੀਆ ਜੇਲ੍ਹ ਦੇ ਵਿੱਚ ਆ ਤੇ ਅੱਜ ਇਹਨਾਂ ਦੀਆਂ ਆਵਾਜ਼ਾਂ ਚਿੱਕਾ ਨਿਕਲ ਰਹੀਆਂ ਨੇ ਅੱਜ ਇਹਨਾਂ ਨੂੰ ਬੜਾ ਦੁੱਖ ਹੁੰਦਾਗਾ ਕਿ ਸਾਡਾ ਜੀ ਭੈਣ ਕੰਨੇ ਮੈਂ ਰਖੜੀ ਬਨਣ ਨਹੀਂ ਆ ਤੇ ਅੱਜ ਉਹ ਸਿੱਖ ਦੇਖੋ ਤੁਸੀਂ ਜਿਹੜੇ 30 ਸਾਲ ਹੋ ਗਏ ਜੇਲ੍ਹਾਂ ਦੇ ਵਿੱਚ ਬੰਦਾ ਠਾਠ ਠਾਠੇ ਸਾਲ ਹੋ ਗਏ 32 33 ਸਾਲ ਹੋ ਗਏ ਤੇ ਉਹਨਾਂ ਨੇ ਤਾਂ ਕਿਤੇ ਕਿਹਾ ਨਹੀਂ ਅੱਜ ਤੇਰੇ ਭਰਾ ਦੇ ਜਾਦੇ ਰੱਖਣੀ ਯਾਦ ਆ ਗਈ ਸੀ ਤੇਰੇ ਉਦੋਂ ਭਗਵਾਨਤਮਨ ਨੇ ਇੱਕ ਦੰਦ ਕਸਿਆਗਾ ਆ ਬੀਬਾ ਹਰਸਮਰਤ ਕੌਰ ਬਾਦਲ ਤੇ ਕਿਹਾ ਕਿ ਹਰਸਮਰਤ ਕੌਰ ਬਾਦਲ ਦੀਆਂ ਗੱਲਾਂ ਸੱਚੀਆਂ ਹੋ ਜਾਂਦੀਆਂ ਨੇ ਇਹ ਅਰਦਾਸ ਕੀਤੀ ਆ ਦੋ ਵਾਰੀ ਬੇਸ਼ੱਕ ਅਸੀਂ ਇਸ ਗੱਲ ਦੇ ਨਾਲ ਸਹਿਮਤ ਨਹੀਂ ਉਹ ਕਹਿੰਦਾ ਭਗਵੰਤਮਾਨ ਕਹਿੰਦਾ ਕਿ ਹਰ ਸਿਮਰਤ ਕੌਰ ਨੇ ਅਰਦਾਸ ਕੀਤੀ ਸੀ ਕਿ ਸਾਡਾ ਕੱਖ ਨਾ ਰਹੇ ਜਿਨ੍ਹਾਂ ਨੇ ਬਿਆਦਵੀ ਕਰਾਈ ਤੇ ਕਹਿੰਦਾ ਇਹਨਾਂ ਦਾ ਕੱਖ ਨਹੀਂ ਰਹਾ। ਕਹਿੰਦਾ ਦੂਸਰੀ ਕਹਿੰਦਾ ਅਰਦਾਸ ਕੀਤੀ ਸੀ ਕਹਿੰਦਾ ਹਰ ਸਿਮਰਤ ਕੌਰ ਬਾਦਲ ਨੇ ਕਿ ਜਿਨ੍ਹਾਂ ਨੇ ਨਸਾ ਵਿੱਚ ਉਹਨਾਂ ਦਾ ਕੱਖ ਨਾ ਰਹੇ ਤੇ ਕਹਿੰਦਾ ਉਹਦਾ ਭਾਈ ਅੱਜ ਜੇਲ੍ਹ ਦੇ ਵਿੱਚ ਆ। ਇਹ ਭਗਵੰਤਮਾਨ ਦਾ ਬਿਆਨ ਆ। ਅੱਗੇ ਚੱਲੋ ਭਗਵੰਤਮਾਨ ਕੀ ਕਹਿੰਦਾ? ਵੀਬਾ ਹਰ ਸਿਮਰਤ ਕੌਰ ਨੂੰ ਇੱਥੋਂ ਤੱਕ ਕਹਿ ਦਿੱਤਾ ਭਗਵੰਤਮਾਨ ਨੇ ਕਿ ਵੀਰ ਬਾਦ ਨੂੰ ਚੌਂਕੀਆਂ ਲਾਉਣ ਲੱਗ ਪਵੇ ਤਾਂ ਪੁੱਸਾਂ ਦੇਣ ਲੱਗ ਪਵੇ ਕਿ ਇਹਦੀਆਂ ਜਿਹੜੀਆਂ ਸੁੱਖਾਂ ਨੇ ਉਹ ਪੁਰੀਆਂ ਹੋ ਜਾਂਦੀਆਂ ਨੇ। ਮੇਸਾਕ ਸਿੱਖਾ ਅਜੀਆਂ ਗੱਲਾਂ ਤੇ ਕੋਈ ਵਿਸ਼ਵਾਸ ਨਹੀਂ ਕਰਦਾ ਅਜੇ ਟੋਟਕਿਆਂ ਤੇ ਜਾਂ ਕਿਸੇ ਤੇ ਤੰਗ ਨਹੀਂ ਕਰਦਾ ਸਿੱਖ ਗੱਲ ਕਰਦਾ ਸਿੱਧਾ ਸਿੱਧੀ ਅਜੇ ਹਾਲਾਤ ਨੇ ਜਿਹੜੇ ਇਹ ਪੰਜਾਬ ਦੇ ਕੀ ਦਰਸਾਉਂਦੇ ਆ ਕਿੰਨਾ ਕੁਝਾਂ ਪੰਜਾਬ ਦੇ ਵਿੱਚ ਹੋ ਰਿਹਾ ਅੱਜ ਪੰਜਾਬ ਖੜਿਆ ਪਿਆ ਪੰਜਾਬ ਪਾਣੀ ਦੇ ਵਿੱਚ ਡੁੱਬਿਆ ਪਿਆ ਹੜ੍ਹਾਂ ਦੀ ਮਾਰ ਆਈ ਪਈ ਆ ਸਿੱਖਾਂ ਦੇ ਉੱਪਰ ਧੜਾ ਧੜ ਪਰਚੇ ਹੋ ਰਹੇ ਆ ਸਿੱਖਾਂ ਨੂੰ ਜੇਲ੍ਹਾਂ ਦੇ ਵਿੱਚ ਸੁਟਿਆ ਜਾ ਰਿਹਾ ਤੇ ਸਾਡੇ ਜਿਹੜੇ ਇੱਥੇ ਆ ਪੱਗੇ ਨੇ ਜਿਹੜੇ ਯੂਪੀ ਬਿਹਾਰ ਤੋਂ ਆਉਂਦੇ ਆ ਤੇ ਜਿਹੜਾ ਇਹਨਾਂ ਨੂੰ ਫੈਕਟਰੀਆਂ 'ਚ ਕੰਮ ਕਰਾਇਆ ਜਾਂਦਾ ਉੱਥੇ ਪਾਣ ਥੁੱਕਦੇ ਆ ਉੱਥੇ ਥੁੱਕ ਸੁੱਟੀ ਜਾਂਦੇ ਆ ਉਹੀ ਸਾਨੂੰ ਖਾਣਾ ਖਵਾਇਆ ਜਾਂਦਾ ਇਹ ਬਿਮਾਰੀਆਂ ਦਾ ਘਰ ਇਹਨਾਂ ਕਰਕੇ ਬਣਦਾਗਾ ਫੈਕਟਰੀਆਂ ਬਾਰੇ ਮਾਲਕ ਬੜੇ ਵੱਡੇ ਮਾਲਕ ਆ ਇਹਨਾਂ ਨੂੰ ਢੜਾ ਢੜ ਜਿਹੜੇ ਰੱਖੇ ਹੋਏ ਆ ਭੱਗੇ ਨੇ ਜਿਹੜੇ ਉੱਥੇ ਸਾਰਾ ਕੁਝ ਖਾ ਪੀ ਕੇ ਜਿਹੜਾ ਵਿੱਚ ਛੁੱਟੀ ਜਾ ਰਹੇ ਆ ਦੇਖਦੇ ਕਿਸੇ ਹੋਟਲ ਤੋਂ ਕਿਸ ਨੂੰ ਨਿਕਲ ਆਉਂਦਾ ਕਿਤੇ ਕਿਸ ਨੂੰ ਨਿਕਲ ਆਉਂਦਾ ਜਿਹੜਾ ਕੁਝ ਸਮੋਸਾ ਵਗੈਰਾ ਹੁੰਦਾ ਜਾਂ ਕੋਈ ਹੋਰ ਹੁੰਦਾਗਾ ਜਾਨੀ ਕਿ ਪੂਰਾ ਪੰਜਾਬ ਦੇ ਵਿੱਚ ਹੈ ਇਸ ਵੇਲੇ ਇੱਕ ਬਿਹਾਰ ਵਾਲਾ ਜਿਹੜਾ ਆਪਾਂ ਕਹਿੰਦੇ ਕਿ ਇੱਕ ਬਣਿਆ ਹੋਇਆ ਮਾਹੌਲ ਆ ਤੇ ਦੂਸਰੇ ਪਾਸੇ ਤੁਹਾਨੂੰ ਪਤਾ ਆ ਕਿ ਜੋ ਅੱਜ ਦੇ ਹਾਲਾਤ ਨੇ ਪਤਾ ਨਹੀਂ ਕਿਹੜੇ ਵੇਲੇ ਕਿਸੇ ਕਿਧਰੋਂ ਗੋਲੀ ਆ ਜਾਏ ਕਿਸੇ ਦੇ ਕਿਧਰ ਵੱਜੇ ਸਰਕਾਰ ਆਪਣੇ ਸਾਰੇ ਕੰਮਾਂ ਤੋਂ ਭੱਜ ਰਹੀ ਆ ਸਰਕਾਰ ਪੈਂਡਾ ਸੜਾਉਣਾ ਚਾਹੁੰਦੀ ਆ ਸਰਕਾਰ ਚਾਹੁੰਦੀ ਆ ਕਿ ਸਾਡੇ ਉੱਤੇ ਲੋਕ ਸਵਾਲ ਨਾ ਕਰਨ ਸਰਕਾਰ ਲੋਕਾਂ ਦਾ ਧਿਆਨ ਪੜਕਾਉਣਾ ਚਾਹੁੰਦੀ ਆ ਪਰ ਲੋਕ ਜਾਗਦੇ ਜ਼ਮੀਰਾਂ ਵਾਲੇ ਆ ਉਹ ਤਾਂ ਹਮੇਸ਼ਾ ਯਾਦ ਰੱਖਦੇ ਆ ਪਰ ਜਿਸ ਕਿਸੇ ਦੀ ਜ਼ਮੀਰ ਹੀ ਮਰ ਗਈ ਜਿਸ ਕਿਸੇ ਦਾ ਕਹਿੰਦੇ ਹੁੰਦੇ ਆ ਫਿਰ ਤੇ ਉਹਦਾ ਵਾਰੀ ਵਾਰਸ ਕੋਈ ਨਹੀਂ ਪਾਈ ਹੋਰ ਬੜੀਆਂ तमाम ਖਬਰਾਂ ਨੇ ਜੇਕਰ ਆਪਾਂ ਚੱਕ ਲਈਏ ਜੇਕਰ ਪੰਜਾਬ ਦੇ ਵਿੱਚ ਮੁੱਦੇ ਪਾ ਚੱਕਣ ਲੱਗ ਜਾਈਏ ਤਾਂ ਪੰਜਾਬ ਦਾ ਉਹ ਕਿਹੜਾ ਪਿੰਡ ਆ ਉਹ ਕਿਹੜਾ ਸਹਿਰ ਆ ਉਹ ਕਿਹੜੀ ਗਲੀ ਆ ਉਹ ਕਿਹੜਾ ਮਹੱਲਾ ਆ ਜਿੱਥੇ ਐਤੇ ਚਿੱਟੇ ਦੇ ਪੈਰ ਦੀ ਪਸਾਰੇ ਜਿੱਥੇ ਇਸ ਨਸੇ ਨੇ ਪੈਰ ਨਹੀਂ ਪਸਾਰੇ ਕਿੱਧਰ ਜਾਊ ਅੱਜ ਪੰਜਾਬੀ ਪੰਜਾਬੀਆਂ ਨੂੰ ਅੱਜ ਲਗਾਤਾਰ ਮਾਰ ਪੈ ਰਹੀ ਆ ਸਰਕਾਰਾਂ ਮਾਰ ਰਹੀਆਂ ਨੇ ਕਦੇ ਸਾਨੂੰ ਡੋਬਾਂ ਮਾਰ ਰਿਹਾ ਕਦੇ ਸਾਨੂੰ ਸੋਕਾਂ ਮਾਰ ਰਿਹਾ ਤੇ ਕਦੇ ਸਾਨੂੰ ਬਾਹਰਲੇ ਮਾਰ ਰਹੇ ਆ ਆ ਕੇ ਤੇ ਇਸ ਕਰਕੇ ਜਿਹੜੀਆਂ ਇਹ ਖ਼ਬਰਾਂ ਨੇ ਤੁਹਾਨੂੰ ਸਾਰਿਆਂ ਨੂੰ ਪੜ ਕੇ ਸੁਣਾਈਆਂ ਨੇ ਮੋਟੀਆਂ-ਮੋਟੀਆਂ ਖ਼ਬਰਾਂ ਅਤੇ ਧਿਆਨ ਦੇਣ ਦੀ ਜ਼ਰੂਰਤ ਆ ਪੰਜਾਬੀਆਂ ਨੂੰ ਇੱਕ ਮਿੰਟ ਹੋਣ ਦੀ ਜ਼ਰੂਰਤ ਆ ਅੱਜ ਅਸੀਂ ਧੜਿਆਂ ਦੇ ਵਿੱਚ ਆ ਪਾਰਟੀਆਂ ਦੇ ਵਿੱਚ ਵੰਡੇ ਗਏ ਆ ਅੱਜ ਅਸੀਂ ਨਕੇ ਨਕੇ ਹੋ ਗਏ ਆ ਅੱਜ ਅਸੀਂ ਕਹਿੰਦੇ ਆ ਕਿ ਪੰਜਾਬ ਇੱਕ ਸੂਬਾ ਬਣਾਤੀ ਤੀ ਸੂਬਾ ਸੀ ਭਾਈ ਸੂਬਾ ਦਾ ਉਹਨਾਂ ਨੇ ਚਲ ਸੂਬਾ ਬਣਾਤੀ ਤੁਸੀਂ ਕੀ ਕੱਖ ਵੀ ਨਹੀਂ ਛੱਡਿਆ ਪੰਜਾਬ ਦਾ ਤੁਸੀਂ ਹਜ਼ਾਰਾਂ ਜਥੇਬੰਦੀਆਂ ਬਣਾ ਲਈਆਂ ਤੁਸੀਂ ਕਹਿੰਦੇ ਜੀ ਅਸੀਂ ਉਹਦੇ ਨਾਲ ਨਹੀਂ ਬੋਲਣਾ ਬਖਰੇਵਾਗਾ ਅਸੀਂ ਉਹਦੇ ਨਾਲ ਨਹੀਂ ਬੋਲਣਾ ਸਿੱਖਾਂ ਦੇ ਬੱਚਿਆਂ ਨੂੰ ਤੁਸੀਂ ਜਿਹੜਾ ਅੰਦਰ ਕਰਾ ਰਹੇ ਹੋ ਆ 40-45 ਦੇ ਕਰੀਬ ਬੱਚੇ ਨੇ ਜਿਹੜੇ ਨੌਜਵਾਨ ਅੰਬਰਦਪਾਲ ਤੇ ਉਹਦੇ ਸਾਥੀ ਆ ਜਿਹੜੇ ਉਹ ਜ਼ਿਲ੍ਹਿਆਂ ਦੇ ਵਿੱਚ ਡੱਕੇ ਹੋਏ ਆ ਅੱਜ ਜ਼ਿਲ੍ਹਿਆਂ ਦੇ ਉੱਪਰ ਜਿਹੜਾ ਉਹਨਾਂ ਦੇਤੇ ਜ਼ੁਲਮ ਕਿਵੇਂ ਹੋਇਆ ਜਾ ਰਿਹਾ ਆ ਆ ਹਾਲਾਤ ਨੇ ਸਾਡੇ ਪੰਜਾਬ ਦੇ ਤੇ ਸਾਡੇ ਇੱਥੇ ਜਿਹੜਾ ਆ ਦੂਜੇ ਤੀਜੇ ਜਿਹੜੇ ਨਸ਼ੇਖਾਨੇ ਨਸ਼ੇੜੀ ਆ ਉਹ ਇੱਥੇ ਭੜਕਦੇ ਫਿਰਦੇ ਆ ਆਰਾਹਾਂ ਦੇ ਵਿੱਚ ਆ ਲੋਕਾਂ ਦੇ ਕਿਤੇ ਬਾਲੀਆਂ ਖੋਲੀਆਂ ਕਿਤੇ ਦਾ ਕਿਤੇ ਕੁਸ ਖੋਲਿਆ ਕਿਤੇ ਇੱਕ ਕੁਸ ਖੋਲਿਆ ਅੱਜ ਆ ਹਾਲਾਤ ਹੋਏ ਪਏ ਆ ਪੰਜਾਬ ਦੇ ਇਸ ਕਰਕੇ ਇਸ ਵੀਡੀਓ ਨੂੰ ਜਰੂਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਮੈਂਟ ਜਰੂਰ ਕਰ ਦਿਓ ਇਹ ਪੰਜਾਬ ਦਾ ਇਹ ਦਿਖਾਤਾ ਜਿਹੜਾ ਮੈਂ ਤੁਹਾਨੂੰ ਦੱਸ ਰਿਆਂਗਾ ਬੜੀ ਲੰਬੀ ਚੌੜੀ ਕਹਾਣੀ ਹੈ ਇਹਦੇ ਵਿੱਚ ਜੇ ਆਪਾਂ ਗੱਲ ਕਰਨ ਲੱਗ ਜਾਈਏ ਸਾਡਿਆਂ ਦੇ ਬੱਚਿਆਂ ਨੂੰ ਕਦੇ ਕੋਈ ਪੁਲਿਸ ਚੱਕ ਕੇ ਮਾਰ ਦਿੰਦੀ ਆ ਕਦੇ ਕੋਈ ਗੈਂਗਸਟਰ ਮਾਰ ਦਿੰਦਾ ਹੈਗਾ ਕਦੇ ਸਾਡੀਆਂ ਸਰਕਾਰਾਂ ਮਾਰ ਦਿੰਦੀਆਂ ਨੇ ਕਦੇ ਪਾਣੀ ਮਾਰ ਦਿੰਦਾ ਹੈਗਾ ਕਦੇ ਲੜਾਈ ਲੱਗ ਜੇ ਅਸੀਂ ਉਧਰ ਮਰ ਜਾਂਦੇ ਆ ਨਸਾਂ ਦੇ ਨਾਲ ਸਾਡਾ ਖਤਮਾ ਹੋ ਰਿਹਾ ਹੈਗਾ ਜਿਹੜੀ ਮਾਰੀ ਮੋਟੇ ਲੋਕ ਬੱਚੇ ਆ ਪਨੀਰੀ ਬੱਚੇ ਉਹ ਬਾਹਰ ਵਿਦੇਸ਼ਾਂ ਬਨ ਚੱਲੀ ਜਾ ਰਹੀ ਆ ਅਰੇ ਕੀ ਗਿਆ ਕੱਖ ਪੰਜਾਬ ਦੇ ਵਿੱਚ ਆ ਇਸ ਕਰਕੇ ਜਿਹੜਾ ਇਹ ਦੁਕਾਨ ਦਾ ਬਹੁਤ ਵੱਡਾ ਹੈਗਾ ਇਹਨੂੰ ਸਮਝਣ ਦੀ ਜ਼ਰੂਰਤ ਆ ਤੇ ਆਓ ਆਪਾਂ ਰਲ ਕੇ ਜਿਹੜਾ ਇਸ ਸਾਰੇ ਜਿਹੜਾ ਪਈਆਂ ਦਾ ਜਿਹੜਾ ਹੱਲ ਕਰਨਾ ਚਾਹੁੰਦਾ ਫਰੋਜ਼ਪੁਰ ਦੇ ਵਿੱਚ ਆ ਹਰਿਆ ਹਸ਼ਿਆਰਪੁਰ ਦੇ ਵਿੱਚ ਲਗਾਤਾਰ ਪੰਚਾਇਤਾਂ ਵੱਲੋਂ ਜਿਹੜੇ ਮਤੇ ਵੱਡੇ ਪੰਦਰ ਤੇ ਮਤੇ ਪਾਏ ਜਾ ਰਹੇ ਆ ਕਿ ਇਹਨਾਂ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਆ ਇਹਨਾਂ ਨੂੰ ਪਿੰਡਲੇ ਦੇ ਵਿੱਚ ਕੋਈ ਘਰ ਨਹੀਂ ਦੇਣਾ ਕੋਈ ਦੁਕਾਨ ਨਹੀਂ ਦੇਣੀ ਕੋਈ ਮਕਾਨ ਨਹੀਂ ਦੇਣਾ ਕੋਈ ਜ਼ਮੀਨ ਨਹੀਂ ਦੇਣੀ ਤੇ ਭਗਵੰਤ ਸਮਾਣ ਕਹਿੰਦਾ ਅਸੀਂ ਇਹਨਾਂ ਨੂੰ ਰੋਕ ਨਹੀਂ ਸਕਦੇ ਹੁਣ ਮੁੱਖ ਮਤੀ ਦਾ ਬਿਆਨ ਇਹ ਆ ਕਿ ਸਾਡੀਆਂ ਧੀਆ ਬੱਚੀਆਂ ਦੇ ਨਾਲ ਇਹ ਇਹ ਕੁਛ ਕਰਦੇ ਰਹਿਣਗੇ ਤਾਂ ਜੇ ਕੋਈ ਇਸ ਤਰ੍ਹਾਂ ਹੋਰ ਕੋਈ ਸਿੱਖਾ ਮੈਂ ਨਹੀਂ ਕਹਿੰਦਾ ਕਿ ਕੋਈ ਕਰੇ ਜੇ ਕੋਈ ਹੋਰ ਇਹ ਜਿਹਾ ਸਿੱਖ ਹੁੰਦਾ ਤਾਂ ਝਟਨ ਕਾਉਂਟਰ ਕਰ ਦਿੰਦੇ ਆ ਤੇ ਵੀਡੀਓ ਲੰਬੀ ਹੁੰਦੀ ਆ ਬਾਬ ਕਰਨਾ ਜੇ ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਧੰਨਵਾਦ ਵਹਿਗਜੀ ਦਾ ਖਾਲਸਾ ਵਹਿਗਜੀ ਕੀ ਫਤਿਹ